ਦੋਸਤੋ, ਪਰਮਾਤਮਾ ਨੇ ਨਾ ਸਾਨੂੰ ਹਰ ਇੱਕ ਨੂੰ ਬਹੁਤ ਹੀ ਵਧੀਆ ਇੰਟੈਲੀਜੈਂਟ ਤੇ ਕ੍ਰੀਏਟਿਵ ਦਿਮਾਗ ਦਿੱਤਾ ਹੈ। ਸਾਡੇ ਕਿਸੇ ਦੇ ਦਿਮਾਗ 'ਚੋਂ ਕੋਈ ਇੱਕ ਵੀ ਨਿਕਲਿਆ ਨਵਾਂ ਆਈਡੀਆ ਸਮਾਜ ਵਿੱਚ ਆਉਂਦੇ ਸਮਿਆਂ ਲਈ ਇੱਕ ਅਜਿਹੀ ਨਵੀਂ ਲੀਹ ਪਾ ਜਾਂਦਾ ਹੈ, ਜੋ ਕਿ ਸਮਾਜ ਵਿੱਚ ਬਹੁਤ ਵਧੀਆ ਬਦਲਾਅ ਲੈ ਆਉਂਦੀ ਹੈ। ਇਸ ਤਰ੍ਹਾਂ ਦੀ ਇੱਕ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਿਆ। ਆਓ ਤੁਹਾਨੂੰ ਲੈ ਕੇ ਜਾਂਦਾ ਪਿੰਡ ਫਤਿਹਪੁਰ ਮਾਜਰੀ, ਜ਼ਿਲ੍ਹਾ ਪਟਿਆਲਾ, ਸਮਾਣੇ ਦੇ ਨੇੜੇ ਹੈ। ਤੇ ਆਹ ਹੈ ਸਾਡਾ ਵੀਰ, ਰੈਵੋਲੂਸ਼ਨਰੀ ਵੀਰ ਮੈਂ ਇਹਨੂੰ ਕਹੂੰਗਾ, ਸਰਦਾਰ ਕਰਮਜੀਤ ਸਿੰਘ ਕੰਮੀ। ਇਸ ਨੌਜਵਾਨ ਨੇ ਆਪਣੇ ਪਿਤਾ ਲੇਟ ਸਰਦਾਰ ਭਰਪੂਰ ਸਿੰਘ ਜੀ ਦੇ ਦੇਹਾਂਤ ਉਪਰੰਤ ਸੰਸਕਾਰ ਕਰਕੇ ਉਹਨਾਂ ਦੀਆਂ ਅਸਥੀਆਂ ਨੂੰ ਕਿਤੇ ਜਲ ਪ੍ਰਵਾਹ ਕਰਨ ਦੀ ਬਜਾਏ ਇਹਨਾਂ ਦੀਆਂ ਅਸਥੀਆਂ ਦੇ ਰੂਪ ਵਿੱਚ ਬਾਪੂ ਜੀ ਨੂੰ ਕਿਸੇ ਰੂਪ 'ਚ ਆਪਣੇ ਨਾਲ ਰੱਖਣ ਦਾ ਫੈਸਲਾ ਲਿਆ ਤੇ ਉਹਨਾਂ ਦੀਆਂ ਅਸਥੀਆਂ ਬਾਪੂ ਜੀ ਦੀ ਕਰਮ ਭੂਮੀ, ਉਹਨਾਂ ਦੀ ਜ਼ਮੀਨ 'ਚ ਹੀ ਮੋਟਰ 'ਤੇ ਅਰਦਾਸ ਕਰਕੇ ਬਹੁਤ ਹੀ ਸਤਿਕਾਰ ਨਾਲ ਦੱਬ ਦਿੱਤੀਆਂ ਅਤੇ ਉਸ ਦੇ ਉੱਪਰ ਇੱਕ ਅੰਬ ਦਾ ਬੂਟਾ ਲਾ ਕੇ ਬਾਪੂ ਜੀ ਨੂੰ ਹਮੇਸ਼ਾ ਲਈ ਅਮਰ ਕਰ ਦਿੱਤਾ। ਇਹ ਹੈ ਜੱਟ ਤੇ ਜਮੀਨ ਦਾ ਰਿਸ਼ਤਾ। ਇਹਦੀ ਇਹ ਜਿਹੜੀ ਕਹਾਵਤ ਚੱਲੀ ਆ ਰਹੀ ਹੈ, ਇਹ ਵੀਰ ਨੇ ਉਸ ਨੂੰ ਵੀ ਪੂਰ ਕਰਦੇ ਹੋਏ ਹਮੇਸ਼ਾ ਲਈ ਬਾਪੂ ਜੀ ਨੂੰ ਆਪਣੇ ਕੋਲ ਰੱਖ ਲਿਆ। ਦੂਸਰਾ, ਉਹਨਾਂ ਦੱਸਿਆ ਕਿ ਬਾਪੂ ਜੀ ਨੇ ਸਾਨੂੰ ਸਾਰੀ ਉਮਰ ਇਸ ਜ਼ਮੀਨ 'ਚੋਂ ਖੂਨ ਪਸੀਨਾ ਇੱਕ ਕਰਕੇ ਖਵਾਉਂਦੇ ਰਹੇ ਨੇ ਅਤੇ ਹੁਣ ਵੀ ਅੱਗੇ ਨੂੰ ਹਮੇਸ਼ਾ ਲਈ ਇਸ ਅੰਬ ਦੇ ਰਾਹੀਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਖਵਾਉਂਦੇ ਰਹਿਣਗੇ। ਵਾਹ ਦੋਸਤਾ ਵਾਹ, ਸਲੂਟ ਕਰਨਾ ਬਣਦਾ ਹੈ ਤੇਰੀ ਇਹ ਸੋਚ ਨੂੰ, ਔਰ ਤੇਰੀ ਇਹ ਸੋਚ ਦੀ ਤਾਰੀਫ ਕਰਨ ਲਈ ਕੋਈ ਸਾਡੇ ਕੋਲੇ ਜਿੰਨੇ ਵੀ ਸ਼ਬਦ ਨੇ ਸਭ ਛੋਟੇ ਪੈ ਰਹੇ ਨੇ। ਆਹ ਦੇਖੋ ਦੋਸਤੋ, ਇਹ ਹੈ ਮੋਟਰ, ਮੋਟਰ 'ਤੇ ਅੰਬ ਦਾ ਬੂਟਾ, ਨਾਲ ਬਾਪੂ ਜੀ ਦਾ ਨਾਮ ਲਿਖਤਾ। ਕਿੰਨਾ ਸੋਹਣਾ ਲੱਗ ਰਿਹਾ ਹੈ ਅੰਬ ਨੂੰ। ਆਹ ਹੈ ਸਾਡਾ ਵੀਰ ਕਰਮਜੀਤ ਕੰਮੀ,
ਜਿਹਦੇ ਕਰਕੇ ਆਪਦਾ ਹੋਰ ਕਰ 2016 ਤੋਂ ਨਾ ਅੱਗ ਲਾਈ ਹੈ ਜੀ, ਨਾ ਰੌਲਾ ਤੇ ਰਿਲੇਟਡ।
ਜਿਹੜਾ ਬੂਟੇ ਦੇ ਕੋਲ ਖੜ੍ਹਾ ਹੈਗਾ।